ਅੱਜ ਅਸੀਂ ਗੁਰਦਾਸਪੁਰ ਦੇ ਬਹਿਰਾਮਪੁਰ ਇਲਾਕੇ 'ਚ ਹਾਂ ਜੀ। ਸੋ ਬਹਿਰਾਮਪੁਰ ਵਿੱਚ ਫਾਸਟ ਫੂਡ ਦੇ ਮੈਂ ਦੇਖ ਰਿਹਾ ਵੀ ਬਹੁਤ ਜ਼ਿਆਦਾ ਲੋਕੀ ਸ਼ੌਕੀਨ ਨੇ। ਫਾਸਟ ਫੂਡ ਬੜੇ ਵੱਡੇ ਪੱਧਰ 'ਤੇ ਲੋਕ ਖਾ ਰਹੇ ਨੇ। ਸੋ ਇਹਦਾ ਨੁ- ਨੁਕਸਾਨ ਕਿੰਨਾ ਕਾ ਔਰ ਫਾਇਦਾ ਕਿੰਨਾ ਕਾ ਜੀ? ਫਾਇਦਾ ਤਾਂ ਮੇਰੇ ਹਿਸਾਬ ਨਾਲ ਨਹੀਂ ਹੈਗਾ, ਨੁਕਸਾਨ ਹੀ ਹੈ ਜੀ। ਤਕਰੀਬਨ ਅਸੀਂ ਡਾਕਟਰਾਂ ਨਾਲ ਵੀ ਜਦੋਂ ਗੱਲਬਾਤ ਕਰਦੇ ਹਾਂ ਤਾਂ ਡਾਕਟਰ ਵੀ ਸਾਨੂੰ ਬਾਰ-ਬਾਰ ਹਦਾਇਤਾਂ ਕਰਦੇ ਨੇ ਕਿ ਫਾਸਟ ਫੂਡ ਨਾ ਖਾਓ, ਕਿਉਂਕਿ ਇਹ ਨੁਕਸਾਨਦੇਹ ਆ, ਬਹੁਤ ਜ਼ਿਆਦਾ ਵਾ ਨੁਕਸਾਨਦੇਹ। ਸੋ ਕਿਸ ਤਰੀਕੇ ਨਾਲ ਤਿਆਰ ਹੁੰਦਾ ਵਾ ਜੀ, ਗੱਲਬਾਤ ਕਰਦੇ ਹਾਂ ਜਿਹੜੇ ਇਹਨਾਂ ਨੂੰ ਤਿਆਰ ਕਰਦੇ ਨੇ। ਸੋ ਮੈਂ ਦੇਖ ਰਿਹਾ ਵੀ ਸਾਫ਼ ਸਫਾਈ ਦੀ ਗੱਲ ਕਰੀਏ ਤਾਂ ਸਫਾਈ ਤਾਂ ਮੈਨੂੰ ਲੱਗਦੀ ਨਹੀਂ ਕਿਤੇ ਹੈਗੀ, ਪਰ ਫਿਰ ਵੀ ਗੱਲਬਾਤ ਕਰਨੇ ਆ, ਦੇਖਦੇ ਹਾਂ, ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਕਿਉਂਕਿ ਜਿਹੜੇ ਸ਼ੌਕੀਨ ਨੇ ਉਹ ਤਾਂ ਸ਼ੌਕੀਨ ਨੇ ਫਾਸਟ ਫੂਡ ਦੇ। ਸੋ ਇਹ ਬਣਾ ਰਹੇ ਨੇ ਫਾਸਟ ਫੂਡ। भैया, क्या नाम है आपका जी?
मेरा जय बहादुर थापा।
कहाँ के आप?
हम नेपाल ਦੇ ਆ।
नेपाल ਦੇ। तो बहरामपुर में कब, कितना समय हो गया?
ਇੱਥੇ ਬਾਰਾਂ ਸਾਲ ਹੋ ਗਿਆ ਜੀ।
बारह साल हो गए हैं।
ਹਾਂਜੀ, ਬਾਰਾਂ ਸਾਲ।
अच्छा, ये क्या आइटम आप तैयार कर रहे हैं?
ਇਹ ਚਾਂਪ ਹੈ, ਮਲਾਈ ਚਾਂਪ ਹੈ, ਜਿੱਦਾਂ ਤਲ ਕੇ ਫਰਾਈ ਕਰਕੇ ਮਲਾਈ ਚਾਂਪ ਹੈ, ਵਧੀਆ ਹੁੰਦੀ ਹੈ।
मलाई चाप।
ਹਾਂਜੀ ਹਾਂਜੀ।
वो ऊपर पड़ी जो, वही चाप है?
ਹਾਂਜੀ, ਇਹ ਵੀ ਚਾਂਪ ਹੈ, ਇਹ ਬਰਗਰ ਹੈ, ਇਹ ਕਰੰਚੀ ਰੋਲ ਹੈ, ਉਹ ਸਿੰਪਲ ਰੋਲ ਹੈ।
हाँ।
ਇਧਰ ਮੋਮੋਸ ਹੈ।
ओके।
ਹਾਂਜੀ।
अच्छा, ये चाप है, ये किस चीज़ की बनती है?
ਇਹ ਸੋਇਆਬੀਨ ਬਣਦੀ ਹੈ ਜੀ, ਸੋਇਆ ਚਾਂਪ ਹੁੰਦੀ ਹੈ।
सोया चाप।
ਹਾਂਜੀ ਹਾਂਜੀ।
मुझे ये भी सुनने में आया भी ये मैदे की भी कुछ तैयार होती है।
नहीं, मैदे की भी होता है, अलग अलग क्वालिटी है। एक प्योर सोया भी है, एक मैदा मिक्स भी है।
हाँ।
ਅਸੀਂ ਪਿਓਰ ਸੋਇਆ ਦੀ ਲਈਦਾ, ਅਲੱਗ ਅਲੱਗ ਕੁਆਲਿਟੀ ਹੁੰਦੀ ਹੈ।
ये कहाँ से लाते हैं आप?
ਇਹ ਗੁਰਦਾਸਪੁਰੋਂ ਲਈਦਾ, ਮੰਡੀ।
गुरदासपुर मंडी में।
ਹਾਂਜੀ।
जो मैदे की, वो तो नुकसान करती है ना?
ਹਾਂਜੀ, ਉਹ ਨੁਕਸਾਨ ਹੈ। ਅਸੀਂ ਵਧੀਆ ਚੀਜ਼ ਯੂਜ਼ ਕਰੀਦਾ, ਮਾੜਾ ਚੀਜ਼ ਨਹੀਂ ਦੀਦਾ ਗਾਹਕ ਨੂੰ। ਦੋ ਚਾਰ ਰੁਪਇਆ ਵੱਧ ਹੀ ਲਈਦਾ ਅਸੀਂ।
ठीक है, चीज़ अच्छी देते हैं आप।
ਹਾਂਜੀ, ਚੀਜ਼ ਵਧੀਆ ਦੀਦਾ।
अच्छा, फास्ट फूड जो होता है, ये खाने के फ़ायदे हैं या नुकसान है?
ਦੇਖੋ ਜੀ, ਇਹਦਾ ਇਹ ਹੋਇਆ, ਡੇਲੀ ਖਾਓ ਤੁਸੀਂ, ठीक है, डेली ज़्यादा खाओ वो नुकसान भी है, कभी कभी खाओ, थोड़ा ही खा ले, वो स्वाद ठीक रहता है, लिमिट से खाओ।
हाँ, लिमिटेड से खाओ है। अच्छा, ये जो आपने वाइट जो चटनी डाली है, इसे क्या बोलते हैं?
हाँ जी। ये न्यू सोचा जी, ये क्रीम होता, अमूल फ्रेश क्रीम।
ये बढ़िया बरत रहे हैं।
ये बढ़िया कंपनी ਦਾ ਹੁੰਦਾ ਜੀ।
इस इसमें कुछ मैंने देखा है कि दुकानदार जो है बहुत हल्का हल्की क्वालिटी यूज़ कर रहे हैं।
ਹਾਂਜੀ, ਹਲਕੀ ਵੀ ਹੋਤਾ ਹੈ, ਜਿੱਦਾਂ ਹਲਕੀ ਹੋਰ ਵੀ ਆਂਦੇ ਇਹਦੇ ਨਾਲ ਦੇ, ਉਹ ਹਲਕੀ ਹੋਤਾ, ਅਸੀਂ ਵਧੀਆ ਯੂਜ਼ ਕਰਦੇ ਜੀ।
जो हल्का है वो नुकसान करता है ना?
ਹਾਂਜੀ ਹਾਂਜੀ, ਉਹ ਹਲਕਾ ਹੈ, ਉਹ ਨੁਕਸਾਨ ਕਰੇਗਾ।
ਦੇਖੋ, ਇਹ ਜਿਹੜੀ ਵਾਈਟ ਕਰੀਮ ਹੈ ਨਾ ਜੀ, ਵਾਈਟ ਕਰੀਮ ਕੁਝ ਦੁਕਾਨਦਾਰ ਅਸੀਂ ਦੇਖੇ ਆ ਵੀ ਜਿਹੜੇ ਵਰਤਦੇ ਨੇ, ਬਹੁਤ ਹਲਕੀ ਕੁਆਲਿਟੀ ਦੀ ਵਰਤਦੇ ਨੇ, ਜਿਹਦਾ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਵਾ ਜੀ। ਸੋ ਇਹ ਦੇਖਿਆ ਸੀ ਵੀ ਅਮੂਲ ਦੀ ਇਹ ਵਾਈਟ ਜਿਹੜੀ ਹੈ ਜੀ, ਇਹ ਵਰਤ ਰਹੇ ਨੇ ਕਰੀਮ, ਔਰ ਵਾਈਟ ਅਮੂਲ ਦੀ ਇੱਕ ਅੱਛੀ ਦੇਖੋ ਬ੍ਰਾਂਡ ਹੈ ਜੀ, ਕੰਪਨੀ ਆ, ਸੋ ਨੁਕਸਾਨ ਨਹੀਂ ਕਰਦੀ। ਸੋ ਭਾਜੀ, ਜਿਹੜੀ ਤੁਸੀਂ ਅ, ਥੱਲੇ ਚਟਨੀ ਤੁਹਾਡੇ ਕੋਲੋਂ, ਉਹ ਉਹਦੇ ਵਿੱਚ ਕੈਨੀਆਂ ਵਿੱਚ ਵਾ, ਉਹ ਕਿੱਥੋਂ ਮੰਗਵਾਉਂਦੇ?
ਹਾਂਜੀ ਹਾਂਜੀ। ਇੱਕ ਆਂਦਾ ਜੀ ਪੀਪੀਐਮ ਕੰਪਨੀ ਹੁੰਦਾ, ਸਭ ਤੋਂ ਤਾਂ ਆ ਪੀਪੀਐਮ ਕੰਪਨੀ, ਉਹ ਟਮਾਟੋ ਸੌਸ ਹੁੰਦਾ, ਉਹ ਸਾਹਮਣੇ ਕਿਰਿਆਨੇ ਕੋ ਮਿਲ ਜਾਂਦਾ ਉਹ।
ਓਕੇ ਓਕੇ।
ਬਾਕੀ ਜਿਹੜੀ ਮਿਰਚ ਵਾਲੀ ਚਟਨੀ ਆ, ਉਹ ਆਪੇ ਹੀ ਬਣਾਈਦਾ, ਇੱਦਾਂ ਅਦਰਕ ਲਸਣ ਪਾ ਕੇ, ਟਮਾਟਰ ਪਾ ਕੇ, ਪਿਆਜ਼, ਉਹ ਆਪੇ ਹੀ ਬਣਾਈਦਾ ਜੀ।
हाँ। अच्छा, नहीं, वो जो कैनी में डाली हुई है, अमृतसर से भी आती है ना?
ਹਾਂਜੀ, ਉਹ ਅੰਮ੍ਰਿਤਸਰ ਤੇ ਆਂਦੀ ਆ।
अमृतसर से भी आ रही है।
हाँ जी।
कितने कैनी देते हो?
कैनी जी एक सौ सत्तर की मिलती है इधर पी पी एम जी।
तो वो कैसे आप देखते हैं भी ये अच्छी क्वालिटी है या बुरी क्वालिटी है?
जैसे यूज करने में पता लग जाता है, जैसे हल्की वो थोड़ा ख़राब होता है, जो बढ़िया लोगे वो टेस्ट बढ़िया होता है ऐसे।
पर उससे बेहतर ये नहीं है कि आप इमली वगैरह डालकर, टमाटर सॉस डालकर खुद तैयार करें तो वो अच्छा रहेगा?
हाँ जी, वो भी ठीक है। वो लोग की फिर पसंद कट कर दे फास्ट फूड से, वो चलता है इधर समोसे बनाओ, छोले बनाओ, उसे यूज होता हो। हाँ जी, ये चक्कर।
ਸੋ ਦੇਖੋ, ਇਹ ਲੋਕਾਂ ਦੀ ਚੁਆਇਸ ਦੇ ਹਿਸਾਬ ਨਾਲ ਜਿਹੜਾ ਸਾਰਾ ਕੰਮ ਕਰਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਵੀ ਮੇਰੇ ਹਿਸਾਬ ਨਾਲ ਜਿਹੜਾ ਵਾ ਇਹ ਉੱਦਾਂ ਜਿਹੜੀ ਅਸੀਂ ਬਾਹਰੋਂ ਮੰਗਵਾ ਕੇ ਖਾਂਦੇ ਹਾਂ ਨਾ ਜੀ, ਉਹ ਨੁਕਸਾਨਦੇਹ ਆ। ਇਹ ਨੀਚੇ ਦਿਖਾਓ ਜਰਾ, ਇਹ ਨੀਚੇ ਦੀ ਸੌਸ ਆ ਨਾ। ਕੋਸ਼ਿਸ਼ ਕਰਿਆ ਕਿ ਦੁਕਾਨਦਾਰਾਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਦੁਕਾਨਦਾਰ ਜਿਹੜੇ ਆ ਜੀ ਖੁਦ ਤਿਆਰ ਕਰਨ, ਕਿਉਂਕਿ ਇਹ ਚੀਜ਼ਾਂ ਖੁਦ ਤਿਆਰ ਕਰਕੇ ਆਪ ਬਣਾਉਣ, ਆਪਣੇ ਹੱਥੀਂ ਬਣਾਉਣਗੇ ਤਾਂ ਉਹਦਾ ਫਾਇਦਾ ਵਾ। ਜਿਹੜਾ ਰੈਡੀਮੇਡ ਸਮਾਨ ਹੁੰਦਾ ਵਾ, ਉਹ ਨੁਕਸਾਨ ਕਰਦਾ ਵਾ ਜੀ। ਜਿਹੜਾ ਬਾਹਰੋਂ ਅਸੀਂ ਮੰਗਾ ਕੇ ਜਿਹੜਾ ਸਮਾਨ ਅਸੀਂ ਵੇਚਦੇ ਹਾਂ, ਉਹ ਕਿਤੇ ਨਾ ਕਿਤੇ ਦੇਖੋ ਬਾਹਰ ਦੀ ਗਰੰਟੀ ਕੋਈ ਨਹੀਂ ਹੈਗੀ, ਕਿਉਂਕਿ ਸਾਨੂੰ ਕਾਫੀ ਸ਼ਿਕਾਇਤਾਂ ਮਿਲੀਆਂ ਵਾ ਵੀ ਅੰਮ੍ਰਿਤਸਰ ਤੋਂ ਲੋਕ ਲਿਆ ਕੇ ਜਿਹੜਾ ਵਾ ਜੀ ਉਹ ਜਿਹੜੀ ਆ ਚਟਨੀ ਜਿਹੜੀ ਆ, ਮਿੱਠੀ ਚਟਨੀ ਜਾਂ ਖੱਟੀ ਚਟਨੀ, ਅੰਮ੍ਰਿਤਸਰ ਤੋਂ ਲਿਆ ਕੇ ਵ- ਵੇਚਦੇ ਨੇ ਔਰ ਬੜੀ ਸਸਤੀ ਜਿਹੜੀ ਮਿਲਦੀ ਹੈ ਜੀ। ਸੌ ਕੁ ਰੁਪਏ ਦੀ ਚਟਨੀ ਜਿਹੜੀ ਹੈ ਜੀ ਉਹ ਕੈਨੀ ਮਿਲਦੀ ਆ। ਔਰ ਤੁਸੀਂ ਦੇਖੋ ਵੀ ਜਿਹੜੀ ਸੌ ਰੁਪਏ ਦੀ ਪੰਜ ਲੀਟਰ ਦੀ ਕੈਨੀ ਹੋਏਗੀ, ਉਹ ਕਿੰਨਾ ਕੁ ਫਾਇਦਾ ਦੇਗੀ? ਨੈਚੁਰਲੀ ਵੀ ਉਹ ਨੁਕਸਾਨ ਹੀ ਕਰੇਗੀ ਤੁਹਾਡਾ ਜੀ, ਤੁਹਾਡੀ ਸਿਹਤ ਨਾਲ ਖਿਲਵਾੜ ਕਰੇਗੀ। ਸੋ ਕੋਸ਼ਿਸ਼ ਕਰੋ, ਤੁਸੀਂ ਕਿਸੇ ਦੁਕਾਨ 'ਤੇ ਜਾਂਦੇ ਹੋ ਜਦੋਂ, ਤਾਂ ਜਿੱਦਾਂ ਅਸੀਂ ਚੈੱਕ ਕੀਤਾ ਵਾ, ਵਾਈਟ ਚਟਨੀ ਚੈੱਕ ਕੀਤੀ ਇਹਨਾਂ ਦੀ, ਅਮੂਲ ਦੀ ਆ, ਉਹ ਅੱਛੀ ਆ। ਪਰ ਜੇ ਦੂਸਰੀ ਕਿਸੇ ਕੰਪਨੀ ਦੀ ਹੋਏ ਤਾਂ ਉਹਨੂੰ ਬਿਲਕੁਲ ਨਾ ਖਾਓ, ਉਹ ਤੁਹਾਨੂੰ ਕੈਂਸਰ ਵੀ ਕਰ ਸਕਦੀ ਹੈ ਜੀ। ਉਹਦੇ ਨਾਲ ਨਾਲ ਜਿਹੜੀ ਹੈ ਜੀ ਮਿੱਠੀ ਚਟਨੀ ਜਿਹੜੀ ਆ, ਉਹ ਵੀ ਚੈੱਕ ਕਰੋ ਵੀ ਕਿਤੇ ਕੈਨੀਆਂ ਵਿੱਚ ਨਹੀਂ ਭਰ ਕੇ ਰੱਖੀ ਦੀ, ਕਿਉਂਕਿ ਜਿਹੜੇ ਕੈਨੀਆਂ ਵਿੱਚ ਚਟਨੀ ਆ ਉਹ ਅੰਮ੍ਰਿਤਸਰ ਤੋਂ ਆ ਰਹੀ ਆ ਔਰ ਬਹੁਤ ਜ਼ਿਆਦਾ ਨੁਕਸਾਨਦੇਹ ਆ। ਸੌ ਰੁਪਏ ਦੀ ਪੰਜ ਲੀਟਰ ਮਿਲਦੀ ਆ, ਤੇ ਤੁਸੀਂ ਹਿਸਾਬ ਲਾ ਲਓ ਵੀ ਸੌ ਰੁਪਏ ਦੀ ਜਿਹੜੀ ਪੰਜ ਲੀਟਰ ਚੀਜ਼ ਮਿਲੇਗੀ, ਉਹਦੇ ਵਿੱਚ ਕੀ ਪਾਇਆ ਹੋਏਗਾ? ਉਹ ਨਿਰਾ ਜ਼ਹਿਰ ਵਾ ਜੀ। ਸੋ ਇਸ ਕਰਕੇ ਕੋਸ਼ਿਸ਼ ਕਰੋ ਵੀ ਇਹਨਾਂ ਚੀਜ਼ਾਂ ਦਾ ਚੈੱਕ ਕਰਕੇ ਫਿਰ ਦੁਕਾਨ ਤੋਂ ਖਾਓ। ਜਦੋਂ ਵੀ ਤੁਸੀਂ ਕੋਈ ਸਮਾਨ ਖਾਣਾ ਵਾ, ਕਦੇ ਵੀ ਇੱਦਾਂ ਨਾ ਖਾਓ, ਚੈੱਕ ਕਰੋ, ਦੁਕਾਨਦਾਰ ਨਾਲ ਗੱਲਬਾਤ ਕਰੋ। ਜੇ ਅਗਰ ਚੰਗੀ ਚੀਜ਼ ਦੇ ਰਿਹਾ ਦੁਕਾਨਦਾਰ ਤਾਂ ਖਾਓ, ਜੇ ਮਾੜੀ ਦੇ ਰਿਹਾ ਤਾਂ ਨਾ ਖਾਓ। ਸੋ ਭਾਜੀ, ਇੱਕ ਚੀਜ਼ ਮੈਂ ਹੋਰ ਤੁਹਾਨੂੰ ਪੁੱਛਣਾ ਚਾਹੁੰਦਾ ਵਾਂ ਵੀ ਜਿਸ ਤਰ੍ਹਾਂ ਵੀ ਸਰਕਾਰ ਦੀਆਂ ਹਦਾਇਤਾਂ ਵਾ ਵੀ ਗਲਵਜ਼ ਵਗੈਰਾ ਪਾਓ, ਸਿਰ 'ਤੇ ਵੀ ਕਵਰ ਕਰਕੇ ਫਿਰ ਬਣਾਉਣਾ ਚਾਹੀਦਾ ਵਾ, ਉਹ ਤੁਸੀਂ ਪਾਲਣਾ ਨਹੀਂ ਕਰ ਰਹੇ।
ਹਾਂਜੀ, ਉਹ ਤਾਂ ਹੈ ਜੀ। ਸਾਡਾ ਕੀ ਹੁੰਦਾ, ਗਲਵਜ਼ ਪਾਓ, ਕਿਉਂਕਿ ਗਰਮ ਗਰਮ ਫੜਨਾ ਪੈਂਦਾ, ਫਿਰ ਗਰਮ ਗਰਮ ਫਿਰ ਆ ਉਹ ਜਲ ਜਾਂਦਾ ਗਲਵ 'ਚ। ਤਾਂ ਕਰਕੇ ਹੁਣ ਬਾਲ ਬੁਲ ਅਸੀਂ ਛੋਟੇ, ਬਿਲਕੁਲ ਛੋਟੇ ਛੋਟੇ ਕਰੀਦਾ ਬਾਲ, ਪੇਪਰ ਸਾਫ ਸਫਾਈ ਕਰੀਦਾ ਹੁਣ ਉਹ ਜਾ ਜੀ, ਨੋਂਗ ਵਗੈਰਾ ਵਗੈਰਾ ਹਰ ਚੀਜ਼ ਸਾਰਾ ਸਾਫ ਸਫਾਈ ਕਰੀਦਾ।
ਠੀਕ ਹੈ। ਵੈਸੇ ਉਹਦਾ ਰੂਲ ਦੇ ਮੁਤਾਬਕ ਤਾਂ ਲਗਾਉਣਾ ਪੈਂਦਾ ਨਾ, ਮਾਸਕ ਵੀ ਲਗਾਉਣਾ ਪੈਂਦਾ ਵਾ, ਸਿਰ ਵੀ ਢੱਕਣਾ ਪੈਂਦਾ ਵਾ।
ਹਾਂਜੀ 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 हाँ जी, वो लगाईदा, शाम को लगाईदा। इसलिए जब भीड़ होता है, रश होता है, उस टाइम लगाईदा। अभी रश कम होता है, इसीलिए अभी माल तैयार करना होता है, उस टाइम नहीं लगाईदा जी।
ਠੀਕ ਹੈ, ਮਤਲਬ ਸ਼ਾਮ ਨੂੰ ਜਦੋਂ ਰਸ਼ ਹੁੰਦਾ ਉਦੋਂ ਲਗਾਉਂਦੇ ਹੋ।
हाँ जी, उधर लगाईदा।
ਠੀਕ ਹੈ ਬ੍ਰਦਰ, ਧੰਨਵਾਦ ਜੀ।
ठीक है, ओके।
ਸੋ ਇਹ ਗੱਲਬਾਤ ਕਰ ਰਹੇ ਸੀ ਜੀ। ਦੇਖੋ, ਅਸੀਂ ਫਿਰ ਅਸੀਂ ਅਪੀਲ ਕਰਾਂਗੇ ਲੋਕਾਂ ਨੂੰ ਵੀ ਚੰਗੀਆਂ ਚੀਜ਼ਾਂ ਖਾਓ, ਮਾੜੀ ਨਾ ਖਾਓ, ਆਪਣੀ ਸਿਹਤ ਨਾਲ ਖਿਲਵਾੜ ਨਾ ਕਰੋ। ਦੇਖੋ, ਫਾਸਟ ਫੂਡ ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਨਾ ਖਾਓ, ਪਰ ਫਾਸਟ ਫੂਡ ਕਿਤੇ ਨਾ ਕਿਤੇ ਤੁਹਾਡੀ ਸਿਹਤ ਲਈ ਮਾੜਾ ਵਾ ਜੀ, ਨੁਕਸਾਨਦੇਹ ਆ। ਸੋ ਕੋਸ਼ਿਸ਼ ਕਰੋ ਵੀ ਫਾਸਟ ਫੂਡ ਨੂੰ, ਦੁਕਾਨਦਾਰ ਨੇ ਵੀ ਇਹੀ ਗੱਲ ਕਹੀ ਆ ਵੀ ਘੱਟ ਖਾਓ, ਘੱਟ ਮਾਤਰਾ 'ਚ ਵਰਤੋ। ਇਹ ਨਾ ਵੀ ਤੁਸੀਂ ਰੂਟੀਨ 'ਚ ਖਾਓਗੇ ਤਾਂ ਫਿਰ ਤੁਹਾਡੀ ਸਿਹਤ ਨਾਲ ਖਿਲਵਾੜ ਹੋਏਗਾ ਜੀ। ਸੋ ਸਮਾਨ ਜ਼ਰੂਰ ਚੈੱਕ ਕਰੋ, ਕਿਸੇ ਵੀ ਫਾਸਟ ਫੂਡ 'ਤੇ ਜਾਂਦੇ ਹੋ ਤਾਂ ਉੱਥੇ ਚੈੱਕ ਕਰਕੇ ਸਮਾਨ ਜਿਹੜਾ ਖਾਓ। ਇਹ ਨਾ ਹੋਵੇ ਵੀ ਲਾਪਰਵਾਹੀ ਨਾਲ ਖਾਓ ਤੇ ਬਾਅਦ 'ਚ ਫਿਰ ਲੈਣੇ ਦੇਣੇ ਪੈ ਜਾਣ। ਦੇਖੋ, ਅੱਜ ਤੁਸੀਂ ਇੱਥੋਂ ਦਸ ਵੀਹ ਪੰਜਾਹ ਰੁਪਏ ਦੀ ਚੀਜ਼ ਖਾਓਗੇ, ਕੱਲ੍ਹ ਨੂੰ ਤੁਹਾਨੂੰ ਫਿਰ ਲੱਖਾਂ ਰੁਪਏ ਤੁਹਾਡੇ ਹਸਪੀਟਲ 'ਚ ਲੱਗਣਗੇ ਜੀ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਧਿਆਨ ਰੱਖੋ ਆਪਣਾ।
ਜਿਹੜੀ ਚੀਜ਼ ਮੈਨੂੰ ਦੇਖਣ ਨੂੰ ਮਿਲੀ ਹੈ, ਦੇਖੋ ਇਹ ਮੇਰੇ ਸਾਹਮਣੇ ਗੋਲ ਗੱਪੇ ਦੀ ਰੇਹੜੀ ਆ, ਉਹਦੇ ਅੱਗੇ ਵੀ ਰੇਹੜੀਆਂ ਲੱਗੀ ਦੀਆਂ ਵਾ। ਸੋ ਕਿਸੇ ਨੇ ਵੀ ਗਲਵਜ਼ ਨਹੀਂ ਪਾਇਆ ਜੀ, ਕਿਸੇ ਵੀ ਰੇਹੜੀ ਵਾਲੇ ਨੇ ਕੋਈ ਗਲਵਜ਼ ਨਹੀਂ ਪਾਇਆ ਔਰ ਕਿਸੇ ਨੇ ਕੋਈ ਆਪਣਾ ਸਿਰ ਨਹੀਂ ਢੱਕਿਆ। ਤਕਰੀਬਨ ਤਕਰੀਬਨ ਜਿਹੜੇ ਸਾਰੇ ਹੀ ਇੱਦਾਂ ਹੀ ਖਾ- ਸਮਾਨ ਜਿਹੜਾ ਵੇਚ ਰਹੇ ਆ, ਖੁੱਲ੍ਹੇ ਹੋਏ ਸਮਾਨ ਵੇਚ ਰਹੇ ਆ ਔਰ ਕਿਸੇ ਨੇ ਵੀ ਆਪਣਾ ਸਿਰ ਨੂੰ ਨਹੀਂ ਢੱਕਿਆ, ਨਾ ਕਿਸੇ ਨੇ ਆਪਣੇ ਹੱਥਾਂ ਨੂੰ ਢੱਕਿਆ ਵਾ। ਸੋ ਇੱਦਾਂ ਹੀ ਸਮਾਨ ਜਿਹੜਾ ਵੇਚ ਰਹੇ ਨੇ ਔਰ ਫੂਡ ਸਪਲਾਈ ਵਿਭਾਗ ਜਿਹੜਾ ਕਿਤੇ ਨਾ ਕਿਤੇ ਗਹਿਰੀ ਨੀਂਦ ਵਿੱਚ ਹੈ ਜੀ। ਕਿਤੇ ਨਾ ਕਿਤੇ ਫੂਡ ਵਿਭਾਗ ਜਿਹੜਾ ਸਾਡਾ, ਉਹਦਾ ਫਰਜ਼ ਬਣਦਾ ਵਾ ਧਿਆਨ ਦੇਣਾ ਔਰ ਇਹਨਾਂ ਨੂੰ ਹਦਾਇਤਾਂ ਕਰਨੀਆਂ ਵੀ ਜਿਹੜਾ ਵਾ ਸਮਾਨ ਜਿਹੜਾ ਵਾ ਸਹੀ ਤਰੀਕੇ ਨਾਲ ਵਰਤਿਆ ਜਾਵੇ। ਸੋ ਇੱਥੋਂ ਦੇ ਇਹ ਭਾਜੀ ਨੂੰ ਸਾਡੇ ਨਾਲ ਨੇ, ਗੱਲਬਾਤ ਕਰ ਲੈਂਦੇ ਆ, ਇੱਥੋਂ ਦੇ ਮੋਹਤਬਾਰ ਨੇ ਜੀ ਇਲਾਕੇ ਦੇ। ਭਾਜੀ, ਫਾਸਟ ਫੂਡ ਕਿਤੇ ਨਾ ਕਿਤੇ ਇਹ ਥੋੜ੍ਹਾ ਅੱਗੇ ਆ ਜਾਈਏ, ਫਾਸਟ ਫੂਡ ਜਿਹੜਾ ਵਾ ਸਿਹਤ ਲਈ ਨੁਕਸਾਨਦੇਹ ਆ। ਤਕਰੀਬਨ ਅਸੀਂ ਡਾਕਟਰ ਵੀ ਕਹਿੰਦੇ ਵੀ ਨਾ ਖਾਓ, ਬਹੁਤ ਘੱਟ ਮਾਤਰਾ ਜੇ ਵਰਤਣਾ ਵਰਤੋ ਨਾ।
ਹਾਂਜੀ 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 ਹਾਂਜੀ।
ਔਰ ਅਸੀਂ ਸਮਾਨ ਵੀ ਦੇਖਦੇ ਹਾਂ ਵੀ ਚਟਨੀਆਂ ਵਗੈਰਾ ਵੀ ਜਿਹੜੀਆਂ ਅੰਮ੍ਰਿਤਸਰੋਂ ਮੰਗਵਾਉਂਦੇ ਨੇ, ਉਹੀ ਵਰਤੀ ਜਾਂਦੇ ਆ ਭਾਜੀ।
ਉਹ ਕੈਨੀ ਵਾਲੀ ਵਰਤਦੇ।
ਹਾਂ, ਕੈਨੀ ਨੁਕਸਾਨਦੇਹ ਆ ਭਾਜੀ ਉਹ।
ਇਹ ਤਾਂ ਅਸੀਂ ਤਾਂ ਫਾਸਟ ਫੂਡ ਨੂੰ ਅਵਾਇਡ ਕਰਦੇ ਹਾਂ ਵੀ ਇਹ ਨਹੀਂ ਖਾਣਾ ਚਾਹੀਦਾ। ਇਹ ਬੱਚਿਆਂ ਲਈ, ਸਾਡੇ ਲਈ ਵੀ ਸ- ਸਿਹਤ ਦਾ ਨੁਕਸਾਨਦਾਇਕ ਹੈ। ਲੇਕਿਨ ਅੱਜ ਦੀ ਯੂਥ ਜਿਹੜੀ ਉਹ ਮੰਨਦੀ ਨਹੀਂ ਹੈ। ਕਿਤੇ ਨਾ ਕਿਤੇ ਜਿਹੜਾ ਯਾਨੀ ਕਿ ਘਰਦਿਆਂ ਨੂੰ ਵੀ ਆਪਣੇ ਬੱਚਿਆਂ ਨੂੰ ਫਾਸਟ ਫੂਡ ਤੋਂ ਰੋਕਣਾ ਚਾਹੀਦਾ ਵੀ ਜੋ ਵੀ ਹੈਗਾ ਆਪਣੇ ਘਰ ਬਣਾਓ, ਵਧੀਆ ਬਣਾਓ, ਵਧੀਆ ਖਾਓ।
ਬਿਲਕੁਲ ਬਿਲਕੁਲ
ਲੇਕਿਨ ਪਤਾ ਨਹੀਂ ਆ ਮਸਾਲਿਆਂ ਦੇ ਚੱਕਰ 'ਚ ਬੱਚੇ ਅੱਜ ਕੱਲ੍ਹ ਦੇ ਜਿਹੜੇ ਆ ਉਹ ਜ਼ਿਆਦਾ ਫਾਸਟ ਫੂਡ ਨੂੰ ਲਾਈਕ ਕਰਦੇ ਨੇ ਅਤੇ ਤਾਂ ਹੀ ਤਾਂ ਸਾਡੇ ਘਰਾਂ 'ਚ ਬਿਮਾਰੀਆਂ, ਤੁਸੀਂ ਵੇਖ ਹੀ ਰਹੇ ਹੋ ਵੀ ਹਰ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਪਿਆ ਹੋਇਆ, ਜਾਂ ਮੰਨ ਲਓ ਕੈਂਸਰ ਦੀਆਂ ਬਿਮਾਰੀਆਂ ਜਾਂ ਸ਼ੂਗਰ ਦੀਆਂ ਹੈਗੀਆਂ, ਉਹ ਇਹ ਫਾਸਟ ਫੂਡ ਦੀ ਸਾਰੀ ਦੇਣ ਹੈਗੀ ਹੈ ਜੀ।
ਬਿਲਕੁਲ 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 ਸੱਚਾਈ ਹੈ ਜੀ।
ਅਤੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਇਹ ਨਾ ਖਾਓ ਅਤੇ ਨਾ ਹੀ ਬੱਚਿਆਂ ਨੂੰ ਖਵਾਓ, ਇਹਨੂੰ ਅਵਾਇਡ ਕਰੋ ਜਿੰਨਾ ਹੋ ਸਕਦਾ।
ਹੂੰ ਹੂੰ ਇੱਕ ਚੀਜ਼ ਹੋਰ ਦੇਖੀ ਭਾਜੀ ਮੈਂ ਵੀ ਉਹ ਚਟਨੀ ਦੀ ਕੈਨੀਆਂ ਭਰੀ ਦੀ ਇਹਨਾਂ ਨੇ ਜੀ, ਉਹ ਚਟਨੀ ਅੰਮ੍ਰਿਤਸਰ ਤੋਂ ਆਉਂਦੀ ਹੈ ਭਾਜੀ, ਸੌ ਰੁਪਏ ਦੀ ਪੰਜ ਲੀਟਰ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਉਹ ਉਹ ਲੋਕਲ ਹੀ ਆ, ਉਹ ਬਹੁਤ ਗੰਦੀ ਹੈ ਚੀਜ਼ ਜੀ, ਉਹ ਤੇ ਖਾਣ ਦੇ ਹੱਕ 'ਚ ਨਹੀਂ ਹੈਗੀ ਜੀ।
ਹਾਂਜੀ। ਤੇ ਕਿੰਨਾ ਮਾੜਾ ਨੁਕਸਾਨ ਕਰੇਗੀ ਨਾ। ਹਾਂ,
ਉਹ ਤੇ ਨੁਕਸਾਨਦਾਇਕ ਹੈ, ਉਹ ਅਸੀਂ ਲੋਕਾਂ ਨੂੰ ਸਮਝਣਾ ਚਾਹੀਦਾ।
ਕਿਉਂਕਿ ਹੱਥ ਨਾਲ ਬਣਾਉਣੀ ਚਾਹੀਦੀ, ਇਮਲੀ ਲੈ ਕੇ ਹੱਥ ਦੀ ਚੀਜ਼ ਬਣੀ ਹੋਵੇ ਤਾਂ ਉਹਦਾ ਫਾਇਦਾ ਹੁੰਦਾ ਨਾ ਜੀ।
ਹਾਂਜੀ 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 ਹਾਂਜੀ। ਜਿਹੜਾ ਆਪਣੀ ਤਿਆਰ ਕਰਨੀ ਨਾ, ਉਹ ਵਧੀਆ ਜਿਹੜੀ ਹੈ ਫੇਰੀਆਂ ਵਾਲੇ ਕੋਲ ਲੈਂਦੇ ਆ, ਗੰਦੀਆਂ ਚੀਜ਼ਾਂ ਉਹ ਨਹੀਂ ਵਰਤਣੀਆਂ ਚਾਹੀਦੀਆਂ।
ਇੱਕ ਚੀਜ਼ ਭਾਜੀ ਹੋਰ ਦੇਖੀ ਮੈਂ ਵੀ ਜਿੰਨੀਆਂ ਵੀ ਰੇਹੜੀਆਂ ਲੱਗੀਆਂ ਇੱਥੇ, ਕਿਸੇ ਨੇ ਭਾਜੀ ਸਿਰ ਨਹੀਂ ਢੱਕਿਆ, ਕਿਸੇ ਨੇ ਗਲਵਜ਼ ਨਹੀਂ ਪਾਏ, ਨਾ ਕਿਸੇ ਨੇ ਮਾਸਕ ਲਗਾਇਆ ਜੀ। ਇੱਦਾਂ ਹੀ ਸਮਾਨ ਦੇ ਰਹੇ ਸਾਰੇ।
ਦੇਖੋ ਜੀ, ਇਹ ਸਮਾਜ ਨੂੰ ਚਾਹੀਦਾ ਇਹਨਾਂ ਨੂੰ ਯਾਨੀ ਕਿ ਇਹਨਾਂ ਦੀ ਬ੍ਰੇਕ ਕਰਨੀ ਚਾਹੀਦੀ ਹੈ। ਇਹਨਾਂ ਨੂੰ ਇਹਨਾਂ ਕੋਲ ਨਹੀਂ ਖਾਣਾ ਚਾਹੀਦਾ।
ਇਹਨਾਂ ਕੋਲ ਖਾਣਾ ਨਹੀਂ ਚਾਹੀਦਾ।
ਪਹਿਲਾਂ ਇਹਨਾਂ ਨੇ ਹ- ਨਾ ਤਾਂ ਹੱਥ ਧੋਂਦੇ ਆ। ਪਿੱਛੇ ਤੁਸੀਂ ਦਿੱਲੀ ਦੀ ਘਟਨਾ ਸੁਣੀ ਹੋਣੀ ਹੈ ਵੀ ਜਿਹੜਾ ਬੰਦੇ ਵੀ ਯੂਰਨ ਹੀ ਆਪਣਾ ਜਿਹੜਾ ਯਾਨੀ ਕਿ ਇਹਨਾਂ ਗੋਲ ਗੱਪਿਆਂ 'ਚ ਪਾ ਕੇ ਜਿਹੜਾ ਆ ਯਾਨੀ ਕਿ ਉਹ ਖਿਲਾਈ ਜਾਂਦੇ। ਇਹ ਤਾਂ ਫੂਡ ਵਿਭਾਗ ਦੀ ਵੀ ਡਿਊਟੀ ਬਣਦੀ ਹੈ ਵੀ ਇਹਨਾਂ ਸਾਰੀਆਂ ਰੇਹੜੀਆਂ ਦਾ ਜੇ ਸੈਂਪਲ ਸੁੰਪਲ ਚੈੱਕ ਕਰਨ ਜਾਂ ਇਹਨਾਂ ਦੇ ਸੈਂਪਲ ਭਰੇ ਜਾਣ ਵੀ ਇਹ ਕੀ ਗੰਦਾ ਜਿਹੜਾ ਖਲਵਾ ਰਹੇ ਨੇ ਵੀ ਨਾ ਖਵਾਇਆ ਜਾਏ।
ਚੰਗਾ, ਹਾਂ, ਬਿਲਕੁਲ ਬਿਲਕੁਲ। ਧੰਨਵਾਦ ਭਾਜੀ, ਸ਼ੁਕਰੀਆ ਜੀ।
ਸ਼ੁਕਰੀਆ ਜੀ।
ਸੋ ਇਹ ਦੇਖੋ, ਇਹ ਇਲਾਕੇ ਦੇ ਮੋਹਤਬਾਰ ਨੇ ਜੀ, ਉਹਨਾਂ ਨਾਲ ਗੱਲਬਾਤ ਕਰ ਰਹੇ ਆ। ਬੜਾ ਵਧੀਆ ਮੈਸੇਜ ਦਿੱਤਾ ਭਾਜੀ ਉਹਨਾਂ ਨੇ ਵੀ ਚੰਗੀਆਂ ਚੀਜ਼ਾਂ ਖਾਓ, ਮਾੜੀਆਂ ਨਾ ਖਾਓ, ਤੁਹਾਡੀ ਸਿਹਤ ਦਾ ਨੁਕਸਾਨ ਵਾ। ਸੋ ਅਸੀਂ ਵੀ ਬਾਰ-ਬਾਰ ਅਪੀਲ ਕਰ ਰਹੇ ਹਾਂ, ਖਾਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਨੂੰ ਜਿਹੜਾ ਵਾ ਜੀ ਚੈੱਕ ਕੀਤਾ ਜਾਵੇ। ਜੇਕਰ ਕਿਸੇ ਨੇ ਸਿਰ ਨਹੀਂ ਢੱਕਿਆ ਜਾਂ ਹੱਥਾਂ 'ਤੇ ਗਲਵਜ਼ ਨਹੀਂ ਪਾਏ ਤਾਂ ਉਹਨਾਂ ਨੂੰ ਜ਼ਰੂਰ ਤਾੜਨਾ ਕੀਤੀ ਜਾਵੇ ਔਰ ਜੁਰਮਾਨਾ ਵੀ ਕੀਤਾ ਜਾਵੇ ਜੀ, ਕਿਉਂਕਿ ਸਮੇਂ ਦੀ ਜ਼ਰੂਰਤ ਹੈ ਜੀ। ਲੋਕਾਂ ਦੀ ਸਿਹਤ ਨਾਲ ਖਿਲਵਾੜ ਲੋਕ ਕਰ ਰਹੇ ਨੇ। ਔਰ ਤਕਰੀਬਨ ਦੇਖੋ ਸਾਰੇ ਪ੍ਰਵਾਸੀ ਨੇ ਜੀ, ਜਿੰਨੇ ਵੀ ਇੱਥੇ ਕੰਮ ਕਰ ਰਹੇ ਨੇ, ਰੇਹੜੀਆਂ ਲਗਾਈਆਂ ਵਾ, ਸਾਰੇ ਹੀ ਪ੍ਰਵਾਸੀ ਨੇ। ਲੋਕਲ ਬੰਦਾ ਕੋਈ ਵੀ ਨਹੀਂ ਜਿਹੜਾ ਸਮਾਨ ਕੋਈ ਬਣਾ ਰਿਹਾ ਵਾ। ਸੋ ਕਿਤੇ ਨਾ ਕਿਤੇ ਖਿਆਲ ਰੱਖਣ ਦੀ ਲੋੜ ਹੈ, ਧਿਆਨ ਦੇਣ ਦੀ ਲੋੜ ਹੈ ਜੀ। ਸਾਡਾ ਮੇਨ ਸੀ ਤੁਹਾਨੂੰ ਜਗਾਉਣ ਦਾ ਜੀ, ਤੁਹਾਨੂੰ ਇਹ ਮੈਸੇਜ ਦੇਣ ਦਾ ਕਿ ਤੁਸੀਂ ਲੋਕ ਜਾਗੋ, ਸਿਆਣੇ ਬਣੋ ਔਰ ਆਪਣੀ ਸਿਹਤਾਂ ਦਾ ਜਿਹੜਾ ਧਿਆਨ ਰੱਖੋ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।